ਮੈਂ ਹਾਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਇੱਕ ਮਾਨਸਾ ਦੀ ਧੀ ਲਿਪਸੀ ਮਿੱਤਲ, ਜੋ ਲੁਧਿਆਣਾ ਦੇ ਵਿੱਚ ਇੱਕ ਵਪਾਰੀ ਦੇ ਨਾਲ ਵਿਆਹੀ ਹੋਈ ਸੀ, ਜੋ ਕਿ ਵਪਾਰੀ ਵੱਲੋਂ ਆਪਣੀ ਪ੍ਰੇਮਿਕਾ ਦੇ ਨਾਲ ਮਿਲ ਕੇ ਸੁਪਾਰੀ ਦੇ ਕੇ ਆਪਣੀ ਹੀ ਪਤਨੀ ਲਿਪਸੀ ਮਿੱਤਲ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰਵਾ ਦਿੱਤਾ ਗਿਆ। ਇੱਥੋਂ ਤੱਕ ਹੀ ਨਹੀਂ, ਲਿਪਸੀ ਮਿੱਤਲ ਦੇ ਜਿਹੜਾ ਕਿ ਲਾਸ਼ ਦੇ ਟੋਟੇ-ਟੋਟੇ ਕਰਵਾ ਦਿੱਤੇ ਗਏ ਤੇ ਉਸ ਤੋਂ ਬਾਅਦ ਜਿਹੜਾ ਕਿ ਜਦੋਂ ਉਹ ਦਰਿੰਦਾ ਪੁਲਿਸ ਦੇ ਹੱਥੇ ਚੜ੍ਹਿਆ ਤਾਂ ਉਸ ਦਰਿੰਦੇ ਵੱਲੋਂ, ਵਪਾਰੀ ਵੱਲੋਂ ਇਹ ਜੁਰਮ ਕਬੂਲ ਲਿਆ ਗਿਆ ਕਿ ਉਸਨੇ ਹੀ ਜਿਹੜਾ ਕਿ ਆਪਣੀ ਪਤਨੀ ਦਾ ਕਤਲ ਕਰਵਾਇਆ ਹੈ। ਤੇ ਹੁਣ ਜਿਹੜਾ ਕਿ ਉਸ ਨੂੰ ਰਿਮਾਂਡ ਤੇ ਲੈਤਾ ਜਾ ਰਿਹਾ ਹੈ। ਪਰ ਜਿਹੜਾ ਕਿ ਮਾਨਸਾ ਸ਼ਹਿਰ ਦੇ ਵਾਸੀਆਂ ਵੱਲੋਂ ਇਹ ਲਿਪਸੀ ਮਿੱਤਲ ਨੂੰ ਇਨਸਾਫ ਦਿਵਾਉਣ ਦੀ ਮੰਗ ਦੇ ਵਿੱਚ 19 ਤਰੀਕ ਨੂੰ ਜਿਹੜਾ ਕਿ ਸ਼ਾਮ ਨੂੰ ਮਾਨਸਾ ਦੀਆਂ ਸੜਕਾਂ ਤੇ ਜਸਟਿਸ ਫਾਰ ਲਿਪਸੀ ਮਿੱਤਲ ਜਿਹੜਾ ਕਿ ਮੋਮਬੱਤੀ ਮਾਰਚ ਕੱਢਿਆ ਗਿਆ ਅਤੇ ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਉਹਨਾਂ ਦਰਿੰਦਿਆਂ ਨੂੰ, ਉਸ ਦਰਿੰਦੇ ਨੂੰ ਜਿਹੜਾ ਕਿ ਜਿਸ ਨੇ ਲਿਪਸੀ ਮਿੱਤਲ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰਵਾ ਦਿੱਤਾ ਗਿਆ, ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ। ਤੇ ਉਸ ਤੋਂ ਬਾਅਦ 20 ਫਰਵਰੀ ਦੀ ਸ਼ਾਮ ਨੂੰ ਸੰਗਰੂਰ ਦੇ ਸੁਨਾਮੀ ਗੇਟ ਅਗਰਵਾਲ ਧਰਮਸ਼ਾਲਾ ਵਿੱਚੋਂ ਜਿਹੜਾ ਕਿ ਸ਼ਹਿਰ ਵਾਸੀਆਂ ਵੱਲੋਂ ਲਿਪਸੀ ਮਿੱਤਲ ਨੂੰ ਇਨਸਾਫ ਦਿਵਾਉਣ ਦੇ ਲਈ ਮੋਮਬੱਤੀ ਮਾਰਚ ਕੱਢਿਆ ਗਿਆ, ਜਿੱਥੇ ਕਿ ਲਿਪਸੀ ਮਿੱਤਲ ਦੇ ਰਿਸ਼ਤੇਦਾਰ ਮਾਨਸਾ ਤੋਂ ਸੰਗਰੂਰ ਦੇ ਵਿੱਚ ਪਹੁੰਚੇ ਹੋਏ ਹੈ। ਉਹਨਾਂ ਵੱਲੋਂ ਕੀ ਕਹਿਣਾ ਹੈ ਅਤੇ ਸੰਗਰੂਰ ਸ਼ਹਿਰ ਦੇ ਹੋਰ ਸਮਾਜ ਸੇਵੀ, ਹੋਰ ਲੋਕਾਂ ਵੱਲੋਂ ਉਸ ਨੂੰ ਜਿਹੜਾ ਕਿ ਲਿਪਸੀ ਮਿੱਤਲ ਨੂੰ ਇਨਸਾਫ ਦਿਵਾਉਣ ਦੀ ਮੰਗ ਦੇ ਵਿੱਚ ਕੀ ਕਿਹਾ ਹੈ, ਤੁਸੀਂ ਵੀ ਜ਼ਰੂਰ ਸੁਣਿਓ।
ਕਰ ਰਹੇ ਅੱਜ ਇਸ ਐਜੀਟੇਸ਼ਨ ਦੇ ਵਿੱਚ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਕੁਝ ਸ਼ਬਦ ਜਿਹੜੇ ਹੈ ਉਹ ਆਪਣੇ ਇਸ ਜਿਹੜੀ ਅੱਜ ਦੀ ਇਹ ਸ਼ੋਕ ਸਭਾ ਹੈ, ਸੰਵੇਦਨਾ ਪ੍ਰਗਟ ਲਈ ਕਰਨ ਲਈ ਕੀਤੀ ਹੈ, ਉਹਦੇ ਲਈ ਕੁਝ ਨਾ ਕੁਝ ਕਹਿਣਗੇ।
ਹਾਂ, ਬੋਲੋ ਬੋਲੋ।
ਅੱਜ ਸੰਗਰੂਰ ਵਿਖੇ ਅਗਰਵਾਲ ਸਭਾ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਵੀ ਜਿਹੜੀ ਪੰਜਾਬ ਦੀ ਧੀ ਲਿਪਸੀ ਦਾ ਜਿਹੜਾ ਪਿਛਲੇ ਦਿਨੀ ਲੁਧਿਆਣੇ ਵਿਖੇ ਬੜਾ ਬੇਰਹਿਮੀ ਨਾਲ ਉਹਦੇ ਪਤੀ ਨੇ ਆਪਦੀ ਪ੍ਰੇਮਿਕਾ ਨਾਲ ਰਲ ਕੇ, ਕੁਝ ਗੁੰਡਿਆਂ ਨਾਲ ਰਲ ਕੇ ਜਿਹੜਾ ਮਰਡਰ ਕੀਤਾ ਹੈ। ਅਸੀਂ ਸਾਰੇ ਪਰਿਵਾਰ ਵਾਲੇ ਤੇ ਸਾਰੇ ਪੰਜਾਬ ਵਾਲੇ ਇਹੀ ਚਾਹੁੰਦੇ ਆ, ਦੇਖੋ ਇਹ ਸਾਡੇ ਸਮਾਜ ਦੇ ਉੱਪਰ ਬਹੁਤ ਵੱਡਾ ਕਲੰਕ ਹੈ। ਜਿਹੜੇ ਬੱਚੇ ਅੱਜ 2-4 ਸਾਲਾਂ ਦੇ ਵਿੱਚ ਜਿਹੜੇ ਲੜਕੀਆਂ ਦਾ ਮਤਲਬ ਅੱਗੇ ਆਪਾਂ ਸ਼ਾਦੀ ਹੋਣੀ ਹੈ, ਜਦੋਂ ਦੀ ਇਹ ਖਬਰ ਸੁਣੀ ਹੈ ਮੈਨੂੰ ਐਂ ਲੱਗਦਾ ਵੀ ਕਈ ਬੱਚੇ ਤਾਂ ਮੈਨੂੰ ਮਿਲ ਚੁੱਕੇ ਵੀ ਅੰਕਲ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਜਾਂ ਇਸ ਤਰ੍ਹਾਂ ਅੱਗੇ ਉਹਨਾਂ ਦੇ ਮਨ ਦੇ ਵਿੱਚ ਇੰਨਾ ਕੁ ਡਰ ਬੈਠ ਗਿਆ ਵੀ ਕੱਲ੍ਹ ਨੂੰ ਕਿਤੇ ਅਸੀਂ ਵਿਆਹ ਕਰਾਉਣਾ ਤੇ ਕੱਲ੍ਹ ਨੂੰ ਕਿਤੇ ਸਾਡੇ ਨਾਲ ਇਸ ਤਰ੍ਹਾਂ ਦਾ ਹੋਵੇ ਨਾ ਹੋ ਸਕੇ। ਸੋ ਅੱਜ ਜਿਹੜਾ ਹੈਗਾ ਇਹ ਪ੍ਰੋਟੈਸਟ ਕੱਲ੍ਹ ਅਸੀਂ ਮਾਨਸਾ, ਜਿਹੜਾ ਮਾਨਸਾ ਵਾਸੀਆਂ ਨੇ ਕੀਤਾ ਸੀ, ਉੱਥੇ ਕੈਂਡਲ ਮਾਰਚ ਕੱਢਿਆ ਸੀ। ਅੱਜ ਅਸੀਂ ਸਾਰੇ ਸੰਗਰੂਰ ਵਾਸੀਆਂ ਦਾ ਜਿਹੜਾ ਧੰਨਵਾਦ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਐਜੀਟੇਸ਼ਨ ਹੈ ਤਾਂ ਕਿ ਦੁਬਾਰਾ ਜਿਹੜਾ ਹੈਗਾ ਪੰਜਾਬ ਕੀ ਪੂਰੇ ਹਿੰਦੁਸਤਾਨ 'ਚ ਇਸ ਤਰ੍ਹਾਂ ਦਾ ਜਿਹੜਾ ਹੈਗਾ ਬੇਰਹਿਮੀ ਨਾਲ ਇੱਕ ਲੜਕੀ ਦਾ ਕਤਲ ਕੀਤਾ ਉਹ ਨਾ ਹੋਵੇ। ਆਪਾਂ ਨੂੰ ਸਾਰੇ ਰਲ ਕੇ ਜਿਹੜਾ ਹੈਗਾ ਇਹ ਜੁਡੀਸ਼ੀਅਲ ਤੇ ਸਰਕਾਰਾਂ ਤੱਕ ਜਿਹੜਾ ਹੈਗਾ ਆਪਣੀ ਗੱਲ ਪਹੁੰਚਾਉਣੀ ਹੈ ਤਾਂ ਕਿ ਇਸ ਤਰ੍ਹਾਂ ਦੇ ਦਰਿੰਦੇ ਜਿਹੜੇ ਹੈਗੇ ਇਹਨਾਂ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ। ਮੈਂ ਮਨੀਸ਼ ਬੱਬੀ ਦਾਨੇ ਵਾਲੀ ਹਾਂ ਜੀ, ਅਸੀਂ ਮਾਨਸਾ ਤੋਂ ਹਾਂ। ਪਿਛਲੇ
ਤੁਸੀਂ ਕੈਂਡਲ ਮਾਰਚ ਕੱਢਿਆ ਜੀ, ਕੀ ਕਾਰਨ ਸੀ?
ਮਾਨਸਾ ਦੀ ਧੀ ਪਿਛਲੇ ਦਿਨੀ ਲਿਪਸੀ ਰਾਣੀ, ਜੋ ਕਿ ਲੁਧਿਆਣਾ ਵਿਖੇ ਵਿਆਹੀ ਹੋਈ ਸੀ, ਪਿਛਲੀ 15 ਤਰੀਕ ਨੂੰ ਜਿਹੜਾ ਹੈਗਾ ਉਹਦੇ ਪਤੀ ਨੇ ਤੇ ਕਿਸੇ ਲੜਕੀ ਨਾਲ ਤੇ ਕੁਝ ਅਣਪਛਾਤੇ ਬੰਦਿਆਂ ਨਾਲ ਜਿਹੜਾ ਹੈਗਾ ਮਿਲ ਕੇ ਉਹ ਸਾਡੀ ਧੀ ਦਾ ਕਤਲ ਕੀਤਾ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਸੰਗਰੂਰ ਅਗਰਵਾਲ ਸਭਾ ਨੂੰ ਤੇ ਆੜ੍ਹਤੀ ਐਸੋਸੀਏਸ਼ਨ ਨੂੰ, ਸਾਰੇ ਸੰਗਰੂਰ ਵਾਸੀਆਂ ਨੂੰ ਅਸੀਂ ਬੇਨਤੀ ਕਰਨ ਆਏ ਹਾਂ ਤੇ ਇਹਨਾਂ ਨੇ ਅੱਜ ਜਿਹੜਾ ਹੈਗਾ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਕੈਂਡਲ ਮਾਰਚ ਕੱਢਿਆ। ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ ਤਾਂ ਕਿ ਹੋਰ ਲਿਪਸੀ ਜਿਹੜੀ ਹੈਗੀ ਹੈ ਉਹ ਸਾਡੇ ਹੱਥੋਂ ਨਾ ਜਾਵੇ। ਇਹਨਾਂ ਦਰਿੰਦਿਆਂ ਨੂੰ ਜਿਨ੍ਹਾਂ ਨੇ ਸਾਡੀ ਬੇਟੀ ਨੂੰ ਮਤਲਬ ਇੰਨੀ ਦਰਦਨਾਕ ਮੌਤ ਦਿੱਤੀ ਹੈ, ਉਹਨਾਂ ਦੇ ਜਿਹੜੇ ਹੈਗੇ ਆ ਗੁੱਟ ਵੱਢੇ ਗਏ, ਉਹਨਾਂ ਦੇ ਗਰਦਨ ਤੇ ਵਾਰ ਕੀਤੇ ਗਏ, ਸਰੀਰ ਤੇ, ਉਹਨਾਂ ਦੇ ਛਾਤੀਆਂ 'ਚ, ਪੇਟ ਤੇ। ਇਸ ਤਰ੍ਹਾਂ ਦੀ ਜਿਹੜੀ ਘਟਨਾ ਹੈਗੀ ਹੈ ਇਹ ਸਾਰੇ ਸਮਾਜ ਤੇ ਇੱਕ ਕਲੰਕ ਹੈ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਘੱਟੋ ਘੱਟ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਤੇ ਤਾਂ ਜੋ ਜਿਹੜਾ ਹੈਗਾ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਕੋਈ ਵਿਅਕਤੀ ਨਾ ਦੇ ਸਕੇ।
ਕੀ ਨਾਮ ਹੈ ਜੀ?
ਮੈਂ ਪੁਨੀਤ ਕੁਮਾਰ ਮਾਨਸਾ ਤੋਂ।
ਅੱਜ ਤੁਸੀਂ ਕੈਂਡਲ ਮਾਰਚ ਕੱਢਿਆ ਜੀ, ਕੀ ਕਾਰਨ ਸੀ?
ਸਾਡੀ ਭਤੀਜੀ ਜਿਸ ਦੇ ਹਸਬੈਂਡ ਨੇ 2.5 ਲੱਖ ਰੁਪਇਆ ਸੁਪਾਰੀ ਦੇ ਕੇ ਬੜੀ ਹੀ ਦਰਿੰਦਗੀ ਦੇ ਨਾਲ ਮਰਵਾਇਆ। ਕੱਲ ਮਾਨਸਾ ਦੇ ਵਿੱਚ ਵੀ ਕੈਂਡਲ ਮਾਰਚ ਕੱਢਿਆ ਗਿਆ ਸੀ, ਜਿਸ ਦੇ ਵਿੱਚ 15 ਤੋਂ 20 ਹਜ਼ਾਰ ਬੰਦੇ ਦਾ ਇਕੱਠ ਸੀ। ਜਿਸ ਨੂੰ ਵੀ ਇਹ ਖਬਰ ਪਤਾ ਲੱਗਦੀ ਹੈ, ਹਰੇਕ ਦਾ ਮਨ ਝੰਜੋੜ ਜਾਂਦਾ ਹੈ। ਅੱਜ ਸਮੁੱਚੇ ਸੰਗਰੂਰ ਵਾਸੀਆਂ ਨੇ ਇਕੱਠੇ ਹੋ ਕੇ ਕੈਂਡਲ ਮਾਰਚ ਕੱਢਿਆ। ਅਸੀਂ ਸਾਰੇ ਪੰਜਾਬ ਦੀ ਧੀ ਸੀ ਉਹ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਨੂੰ ਜਲਦੀ ਤੋਂ ਜਲਦੀ ਜਸਟਿਸ ਮਿਲਣਾ ਚਾਹੀਏ, ਤਾਂ ਜੋ ਅੱਗੇ ਤੋਂ ਕਿਸੇ ਵੀ ਲੜਕੀ ਨਾਲ, ਪੰਜਾਬ ਦੀ ਧੀ ਨਾਲ ਐਦਾਂ ਦਾ ਦੁਰਕਰਮ ਨਾ ਹੋਵੇ। ਧੰਨਵਾਦ ਜੀ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਪ੍ਰਿੰਸ, ਪ੍ਰਧਾਨ ਵਪਾਰ ਮੰਡਲ ਜ਼ਿਲ੍ਹਾ ਸੰਗਰੂਰ।
ਅੱਜ ਇਹ ਕੈਂਡਲ ਮਾਰਚ ਕੱਢਿਆ ਗਿਆ ਆਪਣੇ ਸੰਗਰੂਰ ਦੇ ਵਿੱਚ ਮਾਨਸਾ ਦੇ ਧੀ ਕਰਕੇ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਅੱਜ ਏਡੇ ਮੀਂਹ, ਭਾਰੀ ਮੀਂਹ ਦੇ ਬਾਵਜੂਦ ਵੀ ਜਿਹੜੀ ਸੰਗਤ ਇੱਥੇ ਪਹੁੰਚੀ ਹੈ ਲਿਪਸੀ ਮਿੱਤਲ ਦੀ ਹਮਦਰਦੀ ਦੇ ਵਿੱਚ, ਪਰਿਵਾਰ ਦੀ ਹਮਦਰਦੀ ਦੇ ਵਿੱਚ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਵਪਾਰ ਮੰਡਲ ਦੇ ਵੱਲੋਂ। ਔਰ ਉੱਥੇ ਸਰਕਾਰ ਤੋਂ ਮੰਗ ਕਰਦਾ ਵੀ ਇੱਦਾਂ ਦਾ ਇੱਕ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ ਆਪਣੇ ਹਸਬੈਂਡ ਦੇ ਵੱਲੋਂ ਹੀ, ਉਹ ਰਾਤ ਨੂੰ ਜਿਸ ਤਰ੍ਹਾਂ ਡਰਾਮਾ ਰਚਿਆ ਉਹਦੇ ਹਸਬੈਂਡ ਨੇ ਵੀ ਇੱਦਾਂ ਗੁੰਡਿਆਂ ਨੇ ਘੇਰਿਆ, ਇੱਦਾਂ ਕਤਲ ਕੀਤਾ, ਤਾਂ ਸਵੇਰ ਤੱਕ ਤਾਂ ਸਾਰੇ ਮਨ 'ਚ ਇਹੀ ਸੀ ਵੀ ਕਿੱਦਾਂ ਦੀ ਸਰਕਾਰ ਆ, ਕੀ ਕੁਝ ਹੋ ਰਿਹਾ। ਪਰ ਜਦੋਂ ਸਾਰੇ ਪੁਲਿਸ ਦੀ ਵੀ ਇੱਕ ਬੜੀ ਸਰਾਹਨਾ ਕਰਨੀ ਬਣਦੀ ਹੈ, 24 ਘੰਟੇ ਤੋਂ ਪਹਿਲਾਂ ਹੀ ਉਹਨਾਂ ਨੇ ਸਾਰਾ ਕੁਝ ਟਰੇਸ ਕਰਕੇ ਜੋ ਉਹਦੇ ਹਸਬੈਂਡ ਨੇ ਖੁਦ ਮੰਨਿਆ ਵੀ ਮੈਂ ਆਪਣੀ ਕੋਈ ਗਰਲਫ੍ਰੈਂਡ ਦੇ ਨਾਲ ਮਿਲ ਕੇ ਇੱਦਾਂ ਕੁਛ ਜਿਹੜਾ ਕਾਂਡ ਕੀਤਾ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਜਿਹੜੀਆਂ ਅਦਾਲਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਆਪ 'ਚ ਮੁਜਰਮ ਨੇ ਕਬੂਲ ਹੀ ਕਰ ਲਿਆ, ਕੋਈ ਗਵਾਹ ਦੀ ਜ਼ਰੂਰਤ ਨਹੀਂ ਹੈ। ਸੋ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਤੁਰੰਤ ਸਜ਼ਾ ਮਿਲਦੀ ਹੈ, ਇਹਨੂੰ ਬਜਾਏ ਕੇਸਾਂ ਨੂੰ ਲਮਕਾਉਣ ਦੇ ਉਹਦੀ ਸੈਲਫ ਜਿਹੜੀ ਗਵਾਹੀ ਹੈ ਉਹੀ ਆਪਣੇ ਵਿੱਚ ਇੱਕ ਸਬੂਤ ਆ, ਉਹਨੇ ਕਤਲ ਕੀਤਾ। ਉਹਦੀ ਜੋ ਨਾਲ ਉਹਦੀ ਫਰੈਂਡ ਆ ਉਹਨੇ ਕਬੂਲ ਕੀਤਾ ਸੀ, ਰਲ ਕੇ ਕਤਲ ਕੀਤਾ। ਸੋ ਇਹਨੂੰ ਬਹੁਤਾ ਦੇਰ ਨਾ ਕਰਕੇ 1-2 ਮਹੀਨੇ ਦੀ ਸਜ਼ਾ ਸੁਣਾ ਕੇ ਜੋ ਇਹਨੂੰ ਫਾਂਸੀ ਜਾਂ ਘੱਟੋ ਘੱਟ ਮਿਲਣੀ ਚਾਹੀਏ ਤਾਂ ਕਿ ਪਰਿਵਾਰ ਨੂੰ ਸਕੂਨ ਮਿਲੇ ਔਰ ਅੱਗੇ ਤੋਂ ਕੋਈ ਵੀ ਇੱਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ।
Thank you.